ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ। ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ।
ਜਿੱਥੇ ਕਿ ਆਏ ਹੋਏ ਨੇ ਕਾਫੀ ਪਿੰਡਾਂ ਜਿੱਥੇ ਤੁਸੀਂ ਦੌਰਾ ਕਰਕੇ ਆਏ ਔਰ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ, ਇਸ ਸਮੇਂ ਦੇ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿਨ੍ਹਾਂ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸੈਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ, ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ, ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਬੰਨ੍ਹੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ।
ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ। ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ।
ਜਿੱਥੇ ਕਿ ਆਏ ਹੋਏ ਨੇ ਕਾਫੀ ਪਿੰਡਾਂ ਜਿੱਥੇ ਤੁਸੀਂ ਦੌਰਾ ਕਰਕੇ ਆਏ ਔਰ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ, ਇਸ ਸਮੇਂ ਤੇ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿਨ੍ਹਾਂ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸੈਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ, ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਸੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਬੰਨ੍ਹੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ।
ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ। ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ।
ਜਿੱਥੇ ਕਿ ਆਏ ਹੋਏ ਨੇ ਕਾਫੀ ਪਿੰਡਾਂ ਜਿੱਥੇ ਤੁਸੀਂ ਦੌਰਾ ਕਰਕੇ ਆਏ ਔਰ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ, ਇਸ ਸਮੇਂ ਦੇ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿਨ੍ਹਾਂ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸੈਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ, ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਸੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ, ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਬੰਨ੍ਹੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਸੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ।
ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ। ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ।
ਜਿੱਥੇ ਕਿ ਆਏ ਹੋਏ ਨੇ ਕਾਫੀ ਪਿੰਡਾਂ ਜਿੱਥੇ ਤੁਸੀਂ ਦੌਰਾ ਕਰਕੇ ਆਏ ਔਰ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ, ਇਸ ਸਮੇਂ ਦੇ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿਨ੍ਹਾਂ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ, ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ, ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਬੰਨ੍ਹੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅਜੇ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ, ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ। ਗੁਰੂ ਇਹਨਾਂ ਦੇ ਅੰਗ ਸੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ। ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ, ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ। ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ।